ਸਾਰੇ ਹੀ ਮੀਡੀਆ ਤੋਂ ਆਏ ਮੇਰੇ ਸਤਿਕਾਰਯੋਗ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਨਾਲ ਇੱਕ ਵਿਸ਼ੇਸ਼ ਮੁਹਿੰਮ ਕਰਕੇ ਆਪਾਂ ਇਕੱਠੇ ਹੋਏ ਹਾਂ, ਤੁਹਾਨੂੰ ਤਕਲੀਫ ਦਿੱਤੀ ਹੈ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇੰਨੇ ਸ਼ਾਰਟ ਨੋਟਿਸ ਤੇ ਸਾਡੇ ਕੋਲੇ ਆਏ। ਅੱਜ ਦਾ ਇੱਕ ਮੇਨ ਮਕਸਦ ਹੈ ਕਿ ਜਿਸ ਤਰ੍ਹਾਂ ਅੱਜ ਤੋਂ 325 ਦਿਨ ਪਹਿਲਾਂ ਨਸ਼ੇ ਦੇ ਵਿਰੁੱਧ ਜਿਹੜਾ ਯੁੱਧ ਨਸ਼ੇ ਵਿਰੁੱਧ ਦਾ ਐਲਾਨ ਹੋਇਆ ਸੀ, ਉਹਦੇ ਤਹਿਤ 31-32 ਹਜ਼ਾਰ ਦੇ ਕਰੀਬ ਜਿਹੜੀਆਂ FIR lodge ਹੋਈਆਂ, ਹਜ਼ਾਰਾਂ ਦੇ ਕਰੀਬ ਜਿਹੜੇ ਸਮਗਲਰ ਨੇ ਉਹ ਜੇਲ੍ਹਾਂ ਵਿੱਚ ਗਏ। ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਸੀ, ਉਹਨਾਂ ਦਾ ਨਸ਼ਾ ਜਿਹੜਾ ਛੁਡਵਾ ਕੇ ਉਹਨਾਂ ਨੂੰ ਨਵੀਂ ਜ਼ਿੰਦਗੀ ਜਿਉਣ ਦਾ ਮੌਕਾ ਦਿੱਤਾ। ਵੱਖ-ਵੱਖ ਸ਼ਹਿਰਾਂ ਦੇ ਵਿੱਚ ਸੌਆਂ ਦੇ ਕਰੀਬ ਜਿਹੜੇ ਬੈੱਡ ਉਹਨਾਂ ਦੀ ਸਹੂਲਤ ਲਈ ਲਾਏ ਗਏ ਨੇ, ਤਾਂ ਕਿ ਉਹਨਾਂ ਦਾ ਕਿਸੇ ਗੱਲੋਂ ਇਲਾਜ ਦੀ ਕੋਈ ਕਮੀ ਨਾ ਰਹੇ, ਕਿਸੇ ਮਾਂ ਦਾ ਜਿਹੜੀ ਗੋਦ ਸੁੰਨੀ ਨਾ ਹੋਵੇ, ਕਿਸੇ ਭੈਣ ਦਾ ਸੁਹਾਗ ਨਾ ਹੋਵੇ। ਉਸ ਤੋਂ ਉਪਰੰਤ ਮਾਨ ਸਾਹਿਬ ਦੀ ਸਰਕਾਰ ਨੇ ਇੱਕ ਅਹਿਮ ਫੈਸਲਾ ਕਰਿਆ ਕਿ ਜਿਸ ਤਰ੍ਹਾਂ ਯੁੱਧ ਨਸ਼ੇ ਵਿਰੁੱਧ ਦਾ ਐਲਾਨ ਕਰਿਆ, ਉਸੇ ਤਰ੍ਹਾਂ ਗੈਂਗਸਟਰਾਂ ਦੇ ਵਾਰ ਦੀ ਜਿਹੜੀ ਅੱਜ ਯੋਜਨਾ ਉਹ ਸ਼ੁਰੂ ਹੋਈ ਹੈ। ਤੇ ਇਹ ਦੱਸਦੇ ਹੋਏ ਮੈਂ ਖੁਸ਼ੀ ਮਹਿਸੂਸ ਕਰਦਾ ਕਿ ਮਾਨ ਸਾਹਿਬ ਦੀ ਸਰਕਾਰ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਪੰਜਾਬ ਦੇ ਜਿਹੜੇ ਭਖਦੇ ਮਸਲੇ ਨੇ, ਜਿਵੇਂ ਨਸ਼ੇ ਦੀ ਹੈ, ਉਸ ਤੋਂ ਬਾਅਦ ਗੈਂਗਸਟਰ ਦੀ ਵਾਰ ਆ ਜਿਹਦੇ ਵਿੱਚ ਹਜ਼ਾਰਾਂ ਲੋਕਾਂ ਤੋਂ ਇਹਨਾਂ ਨੇ ਗੈਂਗਸਟਰਾਂ ਨੇ ਜਿਹੜਾ ਉਹਨਾਂ ਦੇ ਖੂਨ ਪਸੀਨੇ ਦੀ ਜਿਹੜੀ ਕਮਾਈ ਹੈ ਉਹਨਾਂ ਨੂੰ ਲੁੱਟਦੇ ਨੇ ਡਰਾ ਧਮਕਾ ਕੇ। ਪਰ ਮੈਂ ਉਹਨਾਂ ਨੂੰ ਤਾੜਨਾ ਕਰਨਾ ਚਾਹੁੰਦਾ ਕਿ ਜਿੰਨਾ ਤੁਸੀਂ ਪੈਸਾ ਲੁੱਟਣਾ ਸੀ ਲੁੱਟ ਲਿਆ, ਜਿੰਨੇ ਕਿ ਨੌਜਵਾਨ ਧੀਆਂ ਭੈਣਾਂ ਦੇ ਸੁਹਾਗ ਉਜਾੜਨੇ ਸੀ ਉਜਾੜ ਲਏ। ਹੁਣ ਕਿਸੇ ਵੀ ਗੈਂਗਸਟਰ ਨੂੰ ਜਿਹੜਾ ਪੰਜਾਬ ਦੇ ਵਿੱਚ ਕਿਸੇ ਨੂੰ ਮਾਰਨ ਦੀ ਜਾਂ ਲੁੱਟਣ ਦੀ ਜਿਹੜੀ ਆਗਿਆ ਨਹੀਂ ਦਿੱਤੀ ਜਾਊ।
ਸਿੱਧੂ ਸਾਹਿਬ, ਜਿਸ ਤਰ੍ਹਾਂ ਨਾਲ ਤੁਸੀਂ ਗੱਲ ਕੀਤੀ ਹੈ ਵੀ ਯੁੱਧ ਨਸ਼ਿਆਂ ਵਿਰੁੱਧ ਦਾ ਦੂਸਰਾ ਪੜਾਅ ਸ਼ੁਰੂ ਹੋ ਗਿਆ ਤੇ ਅੱਜ ਜਿਹੜਾ ਗੈਂਗਸਟਰਾਂ ਦੇ ਖਿਲਾਫ ਵੀ ਇੱਕ ਵੱਡੀ ਮੁਹਿੰਮ ਵਿੱਢੀ ਗਈ ਆ, ਤੇ ਕਿੰਨਾ ਕੁ ਲੁਧਿਆਣੇ ਦੇ ਵਿੱਚ ਇਹਦਾ ਅਸਰ ਦੇਖਣ ਨੂੰ ਮਿਲੂ, ਕਿੰਨੇ ਚਿਰ ਦੇ ਵਿੱਚ ਜਿਵੇਂ
ਲੁਧਿਆਣਾ ਨਹੀਂ, ਪੂਰੇ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਤੁਹਾਨੂੰ ਥੋੜੇ ਦਿਨਾਂ ਦੇ ਵਿੱਚ ਜਿਹੜਾ ਇਹਦਾ ਰਿਜ਼ਲਟ ਦੇਖਣ ਨੂੰ ਮਿਲੂਗਾ।
ਪੂਰੇ ਪੰਜਾਬ 'ਚ?
ਕੱਲ ਰਾਤ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੇ ਗੈਂਗਸਟਰਾਂ ਦੇ ਪਨਾਹਗਾਰ ਸੀ, ਚਾਹੇ ਕੋਈ ਕਿਸੇ ਵੀ ਪਾਰਟੀ ਦਾ ਹੋਵੇ, ਇਹਦੇ ਵਿੱਚ ਕੋਈ ਪਾਰਟੀ ਦੀ ਗੱਲ ਨਹੀਂ, ਕਿਸੇ ਵਰਗ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਉਹਨਾਂ ਨੂੰ ਰਾਤ ਪੁਲਿਸ ਨੇ ਚੁੱਕਿਆ, ਕਿਉਂਕਿ ਕੱਲ DGP ਸਾਹਿਬ ਨੇ ਇੱਕ ਅਹਿਮ ਪ੍ਰੈਸ ਕਾਨਫਰੰਸ ਕਰਕੇ ਤਾੜਨਾ ਕਰੀ ਸੀ ਕਿ ਤੁਸੀਂ ਇਹ ਗੈਂਗਸਟਰਵਾਦ ਆ ਜਿਹੜਾ ਖਤਮ ਕਰ ਦਿਓ, ਜਿਹਦੇ ਨਹੀਂ ਤਾਂ ਤੁਹਾਡੇ ਖਿਲਾਫ ਜਿਹੜੀ ਹੈ ਸਖਤ ਐਕਸ਼ਨ ਲਵਾਂਗੇ, ਚਾਹੇ ਜਿਸ ਤਰ੍ਹਾਂ ਦੀ ਐਕਸ਼ਨ ਲੈਣਾ ਪਵੇ ਉਹ ਮਾਨ ਸਾਹਿਬ ਦੀ ਸਰਕਾਰ ਤੇ ਸਾਡੀ ਪੰਜਾਬ ਪੁਲਿਸ ਲਊਗੀ। ਉਹਦੇ ਲਈ ਮਿਸਾਲ ਹੈ ਜਿਹੜੀ ਪਿਛਲੇ ਦਿਨ ਇੱਕ ਖੇਡ ਪ੍ਰਮੋਟਰ ਨੂੰ ਜਿਹੜਾ ਮਾਰਿਆ ਗਿਆ ਸੀ, ਉਹਦੇ ਜਿਹੜੇ ਕਾਤਲਾਂ ਨੇ ਉਹਨਾਂ ਨੂੰ ਸਜ਼ਾ ਦਿੱਤੀ ਗਈ ਹੈ। ਜਦੋਂ ਗੈਂਗਸਟਰਵਾਦ ਜਦੋਂ ਇਹਨਾਂ ਦੇ ਨੱਥ ਅੱਜ ਤੱਕ ਪਿਛਲੀਆਂ ਸਰਕਾਰਾਂ ਨੇ ਨਹੀਂ ਪਾਈ, ਤਾਂ ਹੀ ਇਹਨਾਂ ਦੇ ਜਿਹੜੇ ਹੌਸਲੇ ਨੇ ਉਹ ਬੁਲੰਦ ਹੋਏ ਨੇ। ਪਰ ਮੈਂ ਇੱਥੇ ਫਿਰ ਤਾੜਨਾ ਕਰਨਾ ਚਾਹੁੰਦਾ ਪੰਜਾਬ ਦੇ ਜਿਹੜੇ ਗੈਂਗਸਟਰ ਨੇ ਉਹਨਾਂ ਨੂੰ ਕਿ ਤੁਸੀਂ ਆਪਣਾ ਜਿਹੜਾ ਇਹ ਠਈਆ ਚਲਾਇਆ ਹੈ ਠੱਗੀ ਠੋਰੀ ਦਾ, ਡਰਾਉਣ ਧਮਕਾਉਣ ਦਾ, ਉਹਨੂੰ ਬੰਦ ਕਰ ਦਿਓ, ਨਹੀਂ ਤਾਂ ਜਿਹੜੇ ਤੁਹਾਡੇ ਅੰਜਾਮ ਮਾੜੇ ਹੋਣ।
ਤੇ ਸ਼ਹਿਰ ਅੱਗੇ
ਸਿੱਧੂ ਸਾਹਿਬ, ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ, ਉਹ ਕਹਿੰਦੇ ਰੈਲੀਆਂ ਕਰਕੇ ਨਸ਼ਾ ਖਤਮ ਨਹੀਂ ਹੋਣਾ।
ਰੈਲੀਆਂ ਕਰਕੇ ਖਤਮ ਨਹੀਂ ਹੋਣਾ ਤਾਂ ਕਿੱਦਾਂ ਖਤਮ ਹੋਣਾ, ਉਹਨੂੰ ਪੁੱਛ ਲਓ ਫਿਰ। ਉਹਨੂੰ ਆਪ ਤਾਂ ਪਤਾ ਨਹੀਂ ਲੱਗਦਾ ਕਹਿਣਾ ਕੀ ਹੈ, ਬਿਆਨ ਕੀ ਕਹਿਣਾ, ਕਹਿਣਾ ਕੀ ਹੈ ਤੇ ਕਹਿ ਕੀ ਦਿੰਦਾ। ਉਹ ਮੈਂ ਸਮਝਦਾ ਅੱਜ ਤੋਂ ਅੱਜ ਦਾ ਸਭ ਤੋਂ ਹਾਸੋਹੀਣਾ ਲੀਡਰ ਜਿਹੜਾ ਬਣਿਆ ਹੈ, ਰਾਜਾ ਵੜਿੰਗ ਬਣਿਆ ਹੈ।
ਸਿੱਧੂ ਸਾਹਿਬ, ਤੁਸੀਂ ਨਸ਼ਿਆਂ ਦੇ ਵਿਰੁੱਧ ਕਿਆ ਮੁਹਿੰਮ ਚੱਲ ਰਹੀ ਹੈ? ਜਗਰਾਉਂ ਵਿੱਚ ਇੱਕ ਪਰਿਵਾਰ ਦੇ 5 ਤੋਂ ਲੈ ਕੇ 6 ਬੱਚੇ ਮਰੇ ਨੇ। ਉੱਥੇ ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਗਏ ਸੀ ਅਸ਼ਵਨੀ ਸ਼ਰਮਾ ਜੀ, ਉਹਨਾਂ ਨੇ ਕਿਹਾ ਕਿ ਨਸ਼ੇ ਇੰਨੇ ਨੇ ਕਿ ਇੱਕ ਪੂਰਾ ਪਰਿਵਾਰ ਖਤਮ ਹੋ ਚੁੱਕਾ ਜੀ।
ਦੇਖੋ, ਜੇ ਇਹ ਪਿਛਲੀ ਜਦੋਂ ਇਹਨਾਂ ਦੀ 10 ਸਾਲ ਸਰਕਾਰ ਸੀ, ਉਦੋਂ ਜੇ ਐਕਸ਼ਨ ਲੈ ਲੈਂਦੇ, ਅੱਜ ਤਾਂ ਚਲੇ ਗਏ, ਕਿਉਂਕਿ ਆਮ ਆਦਮੀ ਪਾਰਟੀ ਇਸ ਗੱਲ ਲਈ ਸੁਹਿਰਦ ਹੈ, ਵਚਨਬੱਧ ਹੈ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ। ਇਹ ਜਦੋਂ 10 ਸਾਲ ਇਹਨਾਂ ਦੀ ਅਕਾਲੀ ਦਲ ਨਾਲ ਸਰਕਾਰ ਰਹੀ ਹੈ, ਕੋਲੀਸ਼ਨ ਸਰਕਾਰ ਰਹੀ ਹੈ, ਅਗਰ ਉਦੋਂ ਇਹ ਐਕਸ਼ਨ ਪ੍ਰਧਾਨ ਸਾਹਿਬ ਤੁਸੀਂ ਲੈ ਲੈਂਦੇ ਤਾਂ ਅੱਜ ਉਹ 6 ਵੀ ਨਹੀਂ ਸੀ ਮਰਨੇ, ਜਿਹੜੇ ਕਿ ਇੱਕ ਬਹੁਤ ਵੱਡਾ ਉਹਨਾਂ ਦੇ ਪਰਿਵਾਰ ਨੂੰ ਤੇ ਸਮਾਜ ਨੂੰ ਘਾਟਾ ਪਿਆ।
ਸਰ, ਬੀਜੇਪੀ ਦਾ ਇੱਕ ਵਫਦ ਉਹਨਾਂ ਨੂੰ ਰਾਜਪਾਲ ਨੂੰ ਮਿਲਿਆ ਹੈ ਤੁਹਾਡੇ ਲਾਅ ਐਂਡ ਆਰਡਰ ਨੂੰ ਲੈ ਕੇ, ਔਰ ਉੱਥੇ ਮਿਲਿਆ, ਉਹਨਾਂ ਨੇ ਕਿਹਾ ਕਿ ਪੰਜਾਬ ਦਾ ਲਾਅ ਐਂਡ ਆਰਡਰ ਬਿਲਕੁਲ ਖਤਮ ਹੋ ਚੁੱਕਾ ਹੈ।
ਦੇਖੋ, ਮੈਂ ਫਿਰ ਉੱਥੇ ਗੱਲ ਆਊਗੀ, ਇਹ ਕੋਈ ਸਿਆਸੀ ਮੁਹਿੰਮ ਨਹੀਂ ਜਾਂ ਸਿਆਸੀ ਸਟੇਜ ਨਹੀਂ ਜਿੱਥੇ ਮੈਂ ਨਿੰਦਿਆ ਕਰਾਂ। ਅਗਰ ਸਮਾਂ ਰਹਿੰਦੇ, ਪੰਜਾਬ ਦੇ ਵਿੱਚ ਚਿੱਟੇ ਦਾ ਬੂਟਾ ਕਿਹਨੇ ਲੈ ਕੇ ਆਂਦਾ? ਅਕਾਲੀ ਦਲ ਨੇ ਲੈ ਕੇ ਆਂਦਾ। ਉਹਨੂੰ ਵੱਡਾ ਕਿਹਨੇ ਕਰਿਆ? ਕਾਂਗਰਸ ਨੇ ਕਰਿਆ। ਅਗਰ ਸਮਾਂ ਰਹਿੰਦੇ ਕਾਰਵਾਈ ਕਰਦੇ, ਨਾ ਪੰਜਾਬ 'ਚ ਗੈਂਗਸਟਰਵਾਦ ਹੋਣਾ ਸੀ ਤੇ ਨਾ ਹੀ ਇਹ ਜਿਹੜਾ ਚਿੱਟਾ ਅੱਜ ਘਰ ਘਰ ਮਿਲਿਆ, ਮੁੰਡੇ ਕੁੜੀਆਂ ਨਸ਼ੇ ਨਾਲ ਮਰ ਰਹੇ ਨੇ, ਇਹ ਕਦੇ ਨਹੀਂ ਸੀ ਹੋਣਾ ਜੇ ਆਪਣੇ ਸਮੇਂ ਤੇ ਰਹਿੰਦੇ ਇਹ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ। ਪਰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇਹਨਾਂ ਨੇ ਸਿਰਫ ਚੰਦ ਰੁਪਈਆਂ ਦੀ ਖਾਤਰ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਿਆ। ਜਿਹੜੇ ਨੌਜਵਾਨ ਨਸ਼ੇ ਨਾਲ ਕਰਦੇ ਸੀ ਮਰ ਗਏ, ਉਹਨਾਂ ਨੇ ਆਪਣੇ ਮਾਂ-ਬਾਪ ਦੀ ਖੂਨ ਪਸੀਨੇ ਦੀ ਕਮਾਈ ਬਰਬਾਦ ਕਰੀ। ਅਨੇਕਾਂ ਹੀ ਮਾਪਿਆਂ ਨੇ ਹਜ਼ਾਰਾਂ ਆਈਲੈਟ ਸੈਂਟਰਾਂ ਤੇ ਟ੍ਰੇਨਿੰਗ ਕਰਾ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਿਆ, ਇਸ ਗੱਲ ਤੋਂ ਕਿ ਸਾਡਾ ਬੱਚਾ ਕਦੇ ਨਸ਼ਾ ਕਰਨ ਨਾ ਲੱਗ ਜੇ। ਸਾਡਾ ਪੰਜਾਬ ਦੀ ਜਵਾਨੀ ਜਿਹੜੀ ਬਾਹਰ ਚਲੀ ਗਈ। ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ 61,000 ਦੇ ਕਰੀਬ ਨੌਕਰੀਆਂ ਦੇ ਕੇ ਉਹਨਾਂ ਨੌਜਵਾਨਾਂ ਨੂੰ ਇੱਕ ਆਸ ਬੱਝੀ ਹੈ ਕਿ ਪੰਜਾਬ ਦੇ ਵਿੱਚ ਹੁਣ ਸਾਡਾ ਮਾਹੌਲ ਜਿਹੜਾ ਹੁਣ ਉਹ ਸੁਖਾਵਾਂ ਹੌਲੀ ਹੌਲੀ ਬਣ ਰਿਹਾ। ਤੇ ਆਸ ਵੀ ਕਰਦਾ ਕਿ ਵੱਡੀ ਗਿਣਤੀ ਜਿਹੜੇ NRI ਨੇ, ਉਹ ਵਾਪਸ ਵੀ ਆਪਣੇ ਬੱਚਿਆਂ ਨੂੰ ਲਿਆ ਕੇ ਇਹਨਾਂ ਸਕੂਲਾਂ 'ਚ ਪੜ੍ਹਾਉਣਗੇ, ਇਹਨਾਂ ਗਰਾਊਂਡਾਂ ਵਿੱਚ ਖੇਡਣ ਦਾ ਮੌਕਾ ਦੇਣਗੇ।
ਸਿੱਧੂ ਸਾਹਿਬ, ਵਿਰੋਧੀ ਇੱਕ ਕਹਿ ਰਹੇ ਨੇ ਕਿ ਛੋਟੇ ਹੀ ਬੰਦਿਆਂ ਉੱਤੇ ਪਰਚੇ ਹੋ ਰਹੇ ਨੇ ਜਿਹੜੇ ਨਸ਼ੇ ਦੀ ਗੱਲ ਲੈ ਕੇ, ਅੱਜ ਤੱਕ ਇਹਨਾਂ ਨੇ ਕੋਈ ਵੱਡਾ ਮਗਰਮੱਛ ਨਹੀਂ ਹੈ।
ਵੱਡਾ ਮਗਰਮੱਛ ਮਜੀਠੀਆ ਬੈਠਾ ਨਾਭੇ ਦੀ ਜੇਲ੍ਹ 'ਚ, ਏਦੂੰ ਵੱਡਾ ਜੇ ਕੋਈ ਹੈਗਾ ਤਾਂ ਦੱਸ ਦਿਓ।